ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਮ ਗਇਓ ਰਾਵਨ ਗਇਓ ਜਾ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਿਛ ਨਹੀਂ ਸੁਪਨੇ ਜਿਉ ਸੰਸਾਰ। ਰਾਮ ਗਇਓ ਰਾਵਨ ਗਇਓ ਜਾ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਿਛ ਨਹੀਂ, ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਪਰਮ ਅਤੀ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ ਜੋ ਜੁੜ ਮਿਲ ਬੈਠੇ ਹਾਂ। ਆਓ ਫਤਿਹ ਨਾਲ ਸਾਂਝ ਪਾਈਏ। ਦੋਨੇ ਹੱਥ ਜੋੜ ਕਰ ਪ੍ਰੇਮ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਸ਼ਲੋਕ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ। ਇਹਨਾਂ ਸ਼ਲੋਕਾਂ ਦੇ ਵਿੱਚੋਂ ਅੱਜ ਆਪਾਂ ਪੰਜਾਹ ਨੰਬਰ ਸ਼ਲੋਕ ਵਿਚਾਰਨਾ ਹੈ। ਰਾਮ ਗਿਓ ਰਾਵਨ ਗਿਓ ਜਾ ਕੋ ਬਹੁ ਪਰਵਾਰ।
ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ, ਹੇ ਭਾਈ, ਸ਼੍ਰੀ ਰਾਮਚੰਦਰ ਵੀ ਕੂਚ ਕਰ ਗਿਆ, ਰਾਵਣ ਵੀ ਕੂਚ ਕਰ ਗਿਆ, ਜਿਨ੍ਹਾਂ ਨੂੰ ਵੱਡੇ ਪਰਿਵਾਰ ਵਾਲਾ ਆਖਿਆ ਜਾਂਦਾ ਸੀ। ਕਹੋ ਨਾਨਕ ਥਿਰ ਕਿਛ ਕਛ ਨਹੀਂ। ਸਾਹਿਬ ਜੀ ਕਹਿੰਦੇ ਇੱਥੇ ਕੋਈ ਵੀ ਸਦਾ ਕਾਇਮ ਰਹਿਣ ਵਾਲੀ ਚੀਜ਼ ਨਹੀਂ ਹੈ। ਸੁਪਨੇ ਜਿਉ ਸੰਸਾਰ, ਇਹ ਜਗਤ ਇੱਕ ਸੁਪਨੇ ਵਰਗਾ ਹੈ। ਬੇਨਤੀ ਕੀਤੀ, ਸੁਪਨੇ 'ਚ ਬਹੁਤ ਕੁਝ ਵੇਖਦਾ ਹੈ, ਪਰ ਸਵੇਰੇ ਕੁਝ ਨਹੀਂ ਹੁੰਦਾ। ਦੁਨੀਆ ਵਿੱਚ ਰਹਿ ਕੇ ਮਨੁੱਖ ਬਹੁਤ ਕੁਝ ਹੰਢਾਉਂਦਾ, ਜਦੋਂ ਅੰਤਲਾ ਸਮਾਂ ਆਉਂਦਾ ਉਦੋਂ ਪੱਲੇ ਕੁਝ ਨਹੀਂ ਹੁੰਦਾ। ਸਾਹਿਬ ਜੀ ਕਹਿੰਦੇ ਸੁਪਨੇ ਦੀ ਨਿਆਈ ਹੈ ਇਹ ਜਗਤ ਤੇ ਸੰਸਾਰ, ਇਹਦੇ ਵਿੱਚ ਕੁਝ ਵੀ ਥਿਰ ਰਹਿਣ ਵਾਲਾ ਨਹੀਂ, ਸਦਾ ਕਾਇਮ ਰਹਿਣ ਵਾਲਾ ਨਹੀਂ ਹੈ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਉਹਨਾਂ ਸ਼ਖਸਾਂ ਦਾ ਜ਼ਿਕਰ ਕੀਤਾ ਹੈ ਜਿਨ੍ਹਾਂ ਕੋਲ ਥੋੜ ਨਹੀਂ ਸੀ। ਸਾਹਿਬ ਜੀ ਕਹਿੰਦੇ ਮਨੁੱਖ ਤਾਂ ਥੋੜ੍ਹੇ ਜਿਹੇ ਪਦਾਰਥਾਂ ਦਾ ਹੰਕਾਰ ਕਰ ਬੈਠਦਾ ਹੈ, ਥੋੜ੍ਹੇ ਜਿਹੇ ਪਦਾਰਥਾਂ ਨੂੰ ਆਪਣਾ ਸਮਝ ਲੈਂਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਇਸ ਜਗਤ ਵਿੱਚ ਉਹ ਵੀ ਹੋਏ ਨੇ ਜਿਨ੍ਹਾਂ ਦੇ ਪਰਿਵਾਰ ਬੜੇ ਵੱਡੇ ਸਨ, ਜਿਨ੍ਹਾਂ ਦੀਆਂ ਸੋਨੇ ਦੀਆਂ ਲੰਕਾਂ ਸਨ, ਜਿਨ੍ਹਾਂ ਜਿਹੜੇ ਬਹੁਤ ਧਨਾਢ ਸਨ, ਜਿਹੜੇ ਕਾਲ ਨੂੰ ਵੀ ਪਾਵੇ ਨਾਲ ਬੰਨ੍ਹ ਲਿਆ ਕਰਦੇ ਸਨ, ਉਹ ਵੀ ਇੱਥੇ ਨਹੀਂ ਰਹੇ। ਉਹ ਵੀ ਜਗਤ ਤੋਂ, ਸੰਸਾਰ ਤੋਂ ਕੂਚ ਕਰਕੇ। ਰਾਮ ਗਿਓ ਰਾਵਣ ਗਿਓ, ਜਾ ਕੋ ਬਹੁ ਪਰਵਾਰ। ਗੁਰੂ ਸਾਹਿਬ ਜੀ ਨੇ ਸਮਝਾਣਾ ਕੀਤਾ ਸਾਨੂੰ ਵੀ ਇਸ ਜਗਤ ਵਿੱਚ ਕੋਈ ਵੀ ਕਾਇਮ ਰਹਿਣ ਵਾਲੀ ਚੀਜ਼ ਨਹੀਂ, ਥਿਰ ਰਹਿਣ ਵਾਲੀ ਚੀਜ਼ ਨਹੀਂ, ਭਾਵ ਇੱਥੇ ਕਿਸੇ ਦਾ ਵੀ ਪੱਕਾ ਟਿਕਾਣਾ ਨਹੀਂ ਹੈ। ਦੋ ਪੱਖ ਹੁੰਦੇ ਨੇ ਜੀ, ਥੋ ਛੋਟੀ ਜਿਹੀ ਬੇਨਤੀ ਕਰਦੇ ਹਾਂ। ਹਰ ਚੀਜ਼ ਦੇ ਦੋ ਪਹਿਲੂ, ਦਿਨ ਹੈ ਤੇ ਰਾਤ ਵੀ ਹੈ, ਧੁੱਪ ਹੈ ਤੇ ਛਾਂ ਵੀ ਹੈ, ਸੱਚ ਹੈ ਤੇ ਝੂਠ ਵੀ ਹੈ, ਚੰਗਿਆਈ ਹੈ ਤੇ ਬੁਰਿਆਈ ਵੀ ਹੈ, ਭਗਵਾਨ ਹੈ ਤੇ ਸ਼ੈਤਾਨ ਵੀ ਹੈ, ਜਨਮ ਹੈ ਤੇ ਮੌਤ ਵੀ ਹੈ। ਪਰ ਮਨੁੱਖ ਦਾ ਸੁਭਾਅ ਹੈ, ਮਨੁੱਖ ਨੂੰ ਜਨਮ ਚੰਗਾ ਲੱਗਦਾ, ਮੌਤ ਚੰਗੀ ਨਹੀਂ ਲੱਗਦੀ। ਜੇ ਜਨਮ ਹੈ ਤੇ ਮਰਨ ਵੀ ਹੈ। ਮਨੁੱਖ ਨੂੰ ਜਨਮ ਚੰਗਾ ਲੱਗਦਾ, ਇਸ ਲਈ ਜਨਮ ਹੁੰਦਾ ਤੇ ਬਹੁਤ ਖੁਸ਼ੀ ਮਨਾਉਂਦਾ, ਵਧਾਈ ਦਿੰਦਾ ਹੈ। ਪਰ ਇਸ ਕੁਦਰਤ ਦੇ ਅਸੂਲ ਨੂੰ ਨਹੀਂ ਸਮਝ ਰਿਹਾ, ਇਸ ਪਰਮਾਤਮਾ ਦੀ ਬਣਾਈ ਹੋਈ ਮਰਿਆਦਾ ਨੂੰ ਨਹੀਂ ਸਮਝ ਰਿਹਾ। ਗੁਰੂ ਸਾਹਿਬ ਜੀ ਉਹ ਗੱਲ ਹੀ ਸਮਝਾਉਣ ਰਹੇ ਨੇ। ਕੱਲ੍ਹ ਵੀ ਆਖਿਆ ਜਗ ਰਚਨਾ ਸਭ ਝੂਠ ਹੈ। ਗੁਰੂ ਸਾਹਿਬ ਜੀ ਸਮਝਾ ਰਹੇ ਨੇ ਵੀ ਇਹ ਕੁਦਰਤ ਦਾ ਨਿਯਮ ਹੈ, ਇਸ ਜਗਤ ਦਾ ਨਿਯਮ ਹੈ ਜੋ ਪਰਮਾਤਮਾ ਵੱਲੋਂ ਬਣਾਇਆ ਗਿਆ ਹੈ। ਜਨਮ ਹੁੰਦਾ, ਮਨੁੱਖ ਬਹੁਤ ਖੁਸ਼ੀ ਮਨਾਉਂਦਾ, ਵਧਾਈ ਦਿੰਦਾ, ਮਿਠਾਈ ਵੰਡਦਾ ਹੈ, ਅੱਤ ਦੀ ਖੁਸ਼ੀ ਹੁੰਦੀ ਹੈ, ਪਰ ਮਰਨ ਵੇਲੇ ਨਹੀਂ, ਕਿਉਂਕਿ ਚੰਗਾ ਨਹੀਂ ਸਮਝਦਾ।
ਅਪਣਾਉਣਾ ਨਹੀਂ ਚਾਹੁੰਦਾ ਇਸ ਚੀਜ਼ ਨੂੰ। ਪਰ ਸਾਹਿਬ ਜੀ ਕਹਿੰਦੇ ਸੱਚਾਈ ਹੈ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਹੇ। ਘੱਲੇ ਆਵੇ, ਜੇ ਸਾਹਿਬ ਕਹਿੰਦੇ ਉਹਨੇ ਘੱਲਿਆ ਸਾਨੂੰ ਸੰਸਾਰ 'ਚ, ਉਹਨੇ ਫਿਰ ਸੱਦਾ ਵੀ ਭੇਜਣਾ ਵਾਪਸ ਬੁਲਾਉਣ ਦਾ। ਜੇ ਉਹਨੇ ਘੱਲਿਆ ਇਸ ਜਗਤ ਵਿੱਚ ਸਾਨੂੰ, ਤੇ ਉਹਨੇ ਵਾਪਸ ਵੀ ਬੁਲਾਉਣ ਦਾ ਸੱਦਾ ਦੇਣਾ ਹੈ। ਸਾਹਿਬ ਜੀ ਨੇ ਘੱਲਿਆ ਤੇ ਉਹਦੀ ਖੁਸ਼ੀ ਬਣਾ ਲਈ, ਜਦੋਂ ਉਹਨੇ ਵਾਪਸ ਦਾ ਸੱਦਾ ਭੇਜਿਆ ਤੇ ਸਾਹਿਬ ਕਹਿੰਦੇ ਫਿਰ ਤੂੰ ਦੁਖੀ ਹੋਇਆ, ਪਰੇਸ਼ਾਨ ਹੋਇਆ। ਇਸ ਲਈ ਗੁਰੂ ਸਾਹਿਬ ਜੀ ਸਮਝਾ ਰਹੇ ਨੇ ਵੀ ਇਸ ਜਗਤ ਦੇ ਅੰਦਰ, ਸੰਸਾਰ ਦੇ ਅੰਦਰ ਉਹ ਵੀ ਲੋਕ ਸਨ ਜਿਨ੍ਹਾਂ ਕੋਲ ਕਮੀ ਨਹੀਂ ਸੀ, ਸਭ ਕੁਝ ਸੀ ਉਹਨਾਂ ਕੋਲ, ਪਰ ਫਿਰ ਵੀ ਸਾਹਿਬ ਜੀ ਕਹਿੰਦੇ ਇਸ ਸੰਸਾਰ ਵਿੱਚ ਉਹ ਨਹੀਂ ਰਹੇ। ਕਹੋ ਨਾਨਕ ਥਿਰ ਕਛ ਨਹੀਂ, ਕੁਝ ਵੀ ਥਿਰ ਰਹਿਣ ਵਾਲਾ ਨਹੀਂ। ਕਬੀਰ ਜੀ ਮਹਾਰਾਜ ਜੀ ਦਾ ਮੈਂ ਇੱਕ ਸ਼ਬਦ ਸਾਂਝਾ ਕਰ ਦੇਣਾ ਤੁਹਾਡੇ ਨਾਲ। ਨਾਂਗੇ ਆਵਨ ਨਾਂਗੇ ਜਾਣਾ, ਕੋਈ ਨਾ ਰਹਿ ਰਾਜਾ ਰਾਣਾ। ਰਾਣਾ ਦਾ ਭਾਵ ਅਮੀਰ। ਸਾਹਿਬ ਜੀ ਕਹਿੰਦੇ ਖਾਲੀ ਹੱਥ ਆਏ ਸੀ ਤੇ ਖਾਲੀ ਹੱਥ ਜਾਣਾ। ਇਸ ਜਗਤ ਦੇ ਅੰਦਰ ਕੋਈ ਨਹੀਂ ਥਿਰ ਰਹਿਣਾ, ਨਾ ਕੋਈ ਰਾਜਾ ਨਾ ਕੋਈ ਅਮੀਰ। ਜਿਨ੍ਹਾਂ ਕੋਲ ਬਹੁਤ ਕੁਝ ਹੈ ਉਹ ਵੀ ਥਿਰ ਨਹੀਂ ਰਹਿਣਗੇ, ਜਿਨ੍ਹਾਂ ਕੋਲ ਥੋੜ੍ਹਾ ਉਹ ਵੀ ਥਿਰ ਨਹੀਂ ਰਹਿਣਗੇ। ਬਸ ਗੱਲ ਇਸ ਪੱਖ ਨੂੰ ਸਮਝਣ ਦੀ ਹੈ, ਰਹਿਣਾ ਕਿਸੇ ਨੇ ਥਿਰ ਨਹੀਂ ਹੈ। ਮਨੁੱਖ ਹੈ, ਜੀਵ ਜੰਤ ਹੈ, ਪੰਛੀ ਪਸ਼ੂ ਹੈ, ਜੋ ਵੀ ਨੇ, ਇਹ ਸਮਝ ਲਓ ਜੀ ਜਿਹੜਾ ਉਪਜਿਆ ਉਹਨੇ ਬਿਨਸਣਾ ਬਸ। ਜੋ ਜਨਮ ਲੈ ਕੇ ਆਇਆ ਉਹਦੇ ਕੋਲ ਮੌਤ ਵੀ ਪਹੁੰਚੇਗੀ, ਉਹਨੇ ਮਰਨਾ ਵੀ ਹੈ। ਬਸ ਸਮਝਣਾ ਇਸ ਗੱਲ ਨੂੰ ਹੈ ਵੀ ਅਸੀਂ ਜਗਤ ਵਿੱਚ ਆਏ ਕਿਉਂ। ਬਸ ਜਦੋਂ ਇਸ ਗੱਲ ਨੂੰ ਅਸੀਂ ਸਮਝ ਲਿਆ, ਜਾਣਾ ਹਰ ਕਿਸੇ ਨੇ, ਮੈਂ ਫਿਰ ਬੇਨਤੀ ਕਰਾਂ, ਪਰ ਜਦੋਂ ਅਸੀਂ ਸੰਸਾਰ ਵਿੱਚ ਆ ਕੇ ਇਸ ਗੱਲ ਨੂੰ ਸਮਝ ਲਿਆ ਵੀ ਅਸੀਂ ਆਏ ਕਿਉਂ ਆ, ਸਾਨੂੰ ਇਹ ਮਨੁੱਖਾ ਸਰੀਰ, ਮਨੁੱਖਾ ਦੇਹੀ ਕਿਉਂ ਮਿਲੀ ਹੈ, ਜਦੋਂ ਇਸ ਗੱਲ ਨੂੰ ਅਸੀਂ ਸਮਝ ਲਿਆ ਤੇ ਅਸੀਂ ਮਾਇਆ ਤੋਂ, ਪਦਾਰਥਾਂ ਤੋਂ, ਇਹਨਾਂ ਤੋਂ ਬਾਹਰ ਆ ਜਾਵਾਂਗੇ। ਸਾਡਾ ਝੁਕਾਵ, ਸਾਡਾ ਲਗਾਵ ਨਾਮ ਵਾਲੇ ਪਾਸੇ ਹੋ ਜਾਣਾ। ਜਦੋਂ ਅਸੀਂ ਸਮਝ ਲਿਆ, ਜਦੋਂ ਸਮਝ ਲਿਆ ਵੀ ਇਸ ਜਗਤ ਵਿੱਚ ਕਿਉਂ ਆਇਆ, ਜਿਹਨੂੰ ਬਾਬਾ ਫਰੀਦ ਜੀ ਨੇ ਆਖਿਆ ਨਾ, ਫਰੀਦਾ ਚਾਰ ਗਵਾਇਆ ਹੰਢ ਕੇ ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੂੰ ਆਹੋਂ ਕੇਰੇ ਕੰਮ। ਬਸ ਇਹਨੂੰ ਸਮਝਣਾ ਸੀ ਵੀ ਕਿਹੜੇ ਕੰਮ ਲਈ ਆਏ ਇਸ ਜਗਤ ਵਿੱਚ। ਧਨ ਪਦਾਰਥ ਇਕੱਤਰ ਕਰਨ ਲਈ ਥੋੜ੍ਹਾ ਆਏ ਆ, ਸਮਝਣਾ ਅਸੀਂ ਬਸ ਇਹਨੂੰ। ਜਾਣਾ ਤਾਂ ਹੈ ਹੀ ਇੱਕ ਦਿਨ ਸਾਰਿਆਂ ਨੇ, ਬਸ ਸਮਝਣਾ ਵੀ ਆਹੋਂ ਤੇ ਕਿਹੜੇ ਕੰਮ, ਵੀ ਕਿਹੜੇ ਕੰਮ ਲਈ।
ਹੁਣ ਜਦੋਂ ਰੱਬ ਨੇ ਪੁੱਛਣਾ ਹੈ ਵੀ ਕਿਹੜੇ ਕੰਮ ਲਈ ਭੇਜਿਆ ਸੀ, ਇੱਥੋਂ ਜਾਣਕਾਰੀ ਹਾਸਲ ਕਰਾਂਗੇ। ਜਿਹਨੂੰ ਪੰਚਮ ਪਿਤਾ ਨੇ ਆਖਿਆ ਨਾ, ਈਹਾਂ ਖਾਟ ਚਲੋ ਹਰ ਲਾਹਾ, ਇੱਥੇ ਰਹਿ ਕੇ ਜਾਣੋ ਥੋੜਾ ਜਿਹਾ ਲਾਹਾ ਖੱਟੋ ਵੀ ਕਿਉਂ ਆਏ ਅਸੀਂ, ਫਿਰ ਹੀ ਉੱਤੇ ਜਵਾਬ ਦੇਵਾਂਗੇ ਨਾ ਵੀ ਕਿਹੜੇ ਕੰਮ ਲਈ ਗਏ ਸੀ ਸੀ ਕਿਹੜੇ ਕੰਮ ਲਈ ਭੇਜਿਆ, ਕਿਹੜੇ ਕਾਰਜ ਲਈ ਭੇਜਿਆ। ਬਸ ਸਮਝਣਾ ਇਸ ਗੱਲ ਨੂੰ ਹੈ ਵੀ ਅਸੀਂ ਆਏ ਕਿਉਂ ਹਾਂ ਇਸ ਸੰਸਾਰ ਦੇ ਅੰਦਰ। ਪੰਚਮ ਪਿਤਾ ਪਾਤਸ਼ਾਹ, ਮੈਂ ਦੋ ਸ਼ਬਦ ਸਾਂਝੇ ਕਰਨੇ ਨੇ, ਤੁਸੀਂ ਰੋਜ਼ ਪੜ੍ਹਦੇ ਹੋ, ਕਰੋ ਬੇਨੰਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਵੇਲਾ। ਹੁਣ ਵਕਤ ਹੈ ਤੇਰੇ ਕੋਲ, ਇਹ ਮਨੁੱਖਾ ਜੀਵਨ ਮਿਲਿਆ ਹੈ, ਇਸੇ ਕਰਕੇ ਮਿਲਿਆ ਹੈ ਵੀ ਤੇਰੇ ਕੋਲ ਹੁਣ ਸਮਾਂ ਹੈ, ਜਿੰਨਾ ਵੀ ਤੈਨੂੰ ਜੀਵਨ ਮਿਲਿਆ ਉਹ ਸਾਰਾ ਤੇਰੇ ਕੋਲ ਸਮਾਂ ਪਿਆ ਹੈ ਨਾਮ ਜਪਣ ਦਾ। ਕਿਉਂਕਿ ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ, ਔਦ ਘਟੈ ਦਿਨ ਸਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਉਮਰ ਘਟਦੀ ਜਾ ਰਹੀ ਹੈ, ਸਮਾਂ ਲੰਘਦਾ ਜਾ ਰਿਹਾ ਹੈ। ਵੀ ਆਹੋ ਕਿਹੜੇ ਕੰਮ, ਕਿਹੜੇ ਕੰਮ ਲਈ ਇਸ ਜਗਤ ਵਿੱਚ ਆਇਆ, ਸੰਸਾਰ ਵਿੱਚ ਆਇਆ। ਮੈਂ ਇੱਕ ਜਿਹੜਾ ਮੈਂ ਆਪ ਜੀ ਨਾਲ ਸ਼ਬਦ ਸਾਂਝਾ ਕੀਤਾ ਭਗਤ ਕਬੀਰ ਜੀ ਮਹਾਰਾਜ ਜੀ ਦਾ, ਨਾਂਗੇ ਆਵਨ ਨਾਂਗੇ ਜਾਣਾ, ਇਹ ਪੂਰਾ ਸ਼ਬਦ ਵਿਚਾਰਨਾ, ਮੈਂ ਵਿੱਚੋਂ ਛੋਟਾ ਜਿਹਾ ਨੁਕਤਾ ਦੇਣ ਲੱਗਿਆ। ਗੁਰੂ ਸਾਹਿਬ ਜੀ ਕੋਲ ਪੁੱਛੀਏ ਸੀ ਇਸ ਜਗਤ ਵਿੱਚ ਕਿਉਂ ਆਏ ਆ, ਕਿਹੜੇ ਕਾਰਜ ਲਈ ਆਏ ਆ, ਤੇ ਬੜਾ ਪਿਆਰਾ ਸ਼ਬਦ ਹੈ ਗੁਰਬਾਣੀ ਦੇ ਅੰਦਰ, ਜਿਸ ਜਲ ਨਿਧ ਕਾਰਨ ਤੁਮ ਜਗ ਆਏ। ਜਲ ਨਿਧ ਦਾ ਭਾਵ ਹੈ ਵੀ ਨਾਮ ਰੂਪੀ ਖਜ਼ਾਨਾ, ਜਿਸ ਨਾਮ ਨੂੰ ਪ੍ਰਾਪਤ ਕਰਨ ਲਈ, ਜਿਸ ਨਾਮ ਨੂੰ ਜਪਣ ਲਈ ਤੂੰ ਸੰਸਾਰ ਵਿੱਚ ਆਇਆ, ਉਹ ਨਾਮ ਤੈਨੂੰ ਗੁਰੂ ਕੋਲ ਮਿਲਣਾ ਹੈ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਭਟਕਣਾ ਖਤਮ ਹੋ ਗਈ ਜੀ, ਇੱਧਰ ਉੱਧਰ ਜਾਣ ਦਾ ਬੰਦ ਕਰਤਾ ਗੁਰੂ ਸਾਹਿਬ ਜੀ ਨੇ। ਸਾਹਿਬ ਜੀ ਕਹਿੰਦੇ ਉਹ ਨਾਮ ਰੂਪੀ ਜਲ, ਉਹ ਨਾਮ ਰੂਪੀ ਅੰਮ੍ਰਿਤ ਤੈਨੂੰ ਗੁਰੂ ਕੋਲ ਮਿਲਣਾ ਹੈ ਬਸ, ਤੈਨੂੰ ਹੋਰ ਕਿੱਥੇ ਭਟਕਣ ਦੀ ਲੋੜ ਨਹੀਂ ਹੈ, ਕਿੱਥੇ ਜਾਣ ਦੀ ਜ਼ਰੂਰਤ ਨਹੀਂ ਹੈ, ਕਿੱਥੇ ਭਰਮਾਂ ਚ ਪੈਣ ਦੀ ਲੋੜ ਨਹੀਂ ਹੈ। ਬਸ ਜਿਸ ਕਾਰਜ ਲਈ ਤੈਨੂੰ ਸਰੀਰ ਮਿਲਿਆ ਹੈ, ਉਹ ਕਾਰਜ ਗੁਰੂ ਨੇ ਪੂਰਾ ਕਰਨਾ, ਗੁਰੂ ਕੋਲ ਬੈਠ ਤੂੰ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਮਿਲੇਗਾ ਕਿਵੇਂ? ਹੁਣ ਪਤਾ ਲੱਗ ਗਿਆ ਗੁਰੂ ਕੋਲ ਮਿਲਣਾ ਸਾਨੂੰ ਉਹ ਨਾਮ ਰੂਪੀ ਅੰਮ੍ਰਿਤ। ਮਿਲੇਗਾ ਕਿਵੇਂ? ਛੋਡੋ ਵੇਸ ਭੇਖ ਚਤੁਰਾਈ, ਆਹ ਚੀਜ਼ਾਂ ਛੱਡਣੀਆਂ ਪੈਣੀਆਂ।
ਵੇਸ ਭੇਖ ਚਤੁਰਾਈਆਂ ਚਲਾਕੀਆਂ ਇਹ ਤਿਆਗਣੀਆਂ ਪੈਣਗੀਆਂ। ਦੁਬਿਧਾ ਇਹ ਫਲ, ਇਹ ਦੁਬਿਧਾ ਚ ਤੈਨੂੰ ਨਾਮ ਰੂਪੀ ਨਹੀਂ ਮਿਲਣਾ ਫਲ। ਵੀ ਅੰਦਰੋਂ ਕੁਝ ਹੋਰ ਤੇ ਬਾਹਰੋਂ ਕੁਝ ਹੋਰ, ਰਸਨਾ ਕੁਝ ਹੋਰ ਕਵੇ ਤੇ ਮਨ ਕੁਝ ਹੋਰ ਕਵੇ। ਸਾਹਿਬ ਕਹਿੰਦੇ ਇਹ ਦੁਬਿਧਾ ਚ ਥੋੜਾ ਮਿਲਣਾ ਤੈਨੂੰ, ਇਹ ਚਤੁਰਾਈਆਂ ਛੱਡਣੀਆਂ ਪੈਣਗੀਆਂ, ਇਹ ਭੇਖ ਛੱਡਣਾ ਪੈਣਾ ਹੈ, ਕਿਉਂਕਿ ਜਵਾਬ ਦੇਣਾ ਪੈਣਾ ਨਾ ਵੀ ਲੇਖਾ ਰੱਬ ਮੰਗੇਸੀਆ ਤੂੰ ਆਹੋਂ ਕਿਹੜੇ ਕੰਮ, ਕਿਹੜੇ ਕੰਮ ਲਈ ਆਇਆ। ਗੁਰੂ ਦੱਸੇਗਾ, ਗੁਰੂ ਆਖੇਗਾ ਵੀ ਨਾਮ ਲਈ ਜਪਣ ਲਈ ਆਇਆ, ਨਾਮ ਧਿਆਉਣ ਲਈ ਆਇਆ। ਤੇ ਅਸੀਂ ਫਿਰ ਮੰਗ ਕਰਾਂਗੇ ਨਾ ਦਿਓ ਸਾਨੂੰ ਨਾਮ, ਜੇ ਅਸੀਂ ਨਾਮ ਜਪਣ ਲਈ ਆਏ ਹਾਂ। ਤੇ ਸਾਹਿਬ ਕਹਿੰਦੇ ਇਸ ਤਰ੍ਹਾਂ ਥੋੜਾ ਮਿਲਣਾ, ਛੋਡੋ ਵੇਸ ਭੇਖ ਚਤੁਰਾਈ, ਛੱਡੋ ਇਹ ਚੀਜ਼ਾਂ ਨੂੰ। ਦੁਬਿਧਾ ਇਹ ਫਲ ਨਾਹੀ ਜਿਉ, ਇਸ ਦੁਬਿਧਾ ਚ ਨਾਮ ਰੂਪੀ ਫਲ ਥੋੜਾ ਮਿਲਣਾ। ਰਹਾਉ ਦਾ ਬੰਦ ਹੈ, ਮਨ ਰੇ ਥਿਰ ਰੋ ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਓ। ਫਿਰ ਭਟਕਣਾ ਬੰਦ ਕਰਤੀ। ਗੁਰੂ ਸਾਹਿਬ ਜੀ ਕਹਿੰਦੇ ਮਨਾ ਟਿਕਿਆ ਰਹਿ ਬਸ ਤੂੰ। ਗੱਲ ਤਾਂ ਮਨ ਨੂੰ ਟਿਕਾਣ ਦੀ ਹੈ ਵੀ ਇਹਨੇ ਟਿਕਣਾ ਕਿਵੇਂ ਹੈ। ਜਦੋਂ ਇਹ ਟਿਕੇਗਾ ਉਦੋਂ ਨਾਮ ਨਾਲ ਜੁੜਾਂਗੇ, ਬੰਦਗੀ ਨਾਲ ਜੁੜਾਂਗੇ। ਕਿਸੇ ਫਕੀਰ ਦੇ ਨਾਲ ਚੇਲਾ ਖੜਾ ਹੋਇਆ ਸਮੁੰਦਰ ਦੇ ਕਿਨਾਰੇ। ਮੈਂ ਛੋਟਾ ਜਿਹਾ ਨੁਕਤਾ ਦੇਣ ਲੱਗਿਆ। ਤੂਫਾਨ ਆਇਆ, ਹਵਾ ਚੱਲੀ, ਲਹਿਰਾਂ ਉੱਠੀਆਂ। ਫਕੀਰ ਆਪਦੇ ਚੇਲੇ ਨੂੰ ਆਖਦਾ, ਵੇਖ ਰਿਹਾ ਤੂੰ? ਕਹਿੰਦਾ ਹਾਂਜੀ ਮੈਂ ਦੇਖ ਰਿਹਾ। ਕਹਿੰਦੇ ਇਹਦੇ ਅੰਦਰ ਜਾ ਸਕਦਾ? ਕਹਿੰਦਾ ਨਾ ਜੀ, ਡਰ ਲੱਗਦਾ ਮੈਨੂੰ ਤਾਂ, ਐਡਾ ਤੂਫਾਨ ਆ ਰਿਹਾ ਹੈ। ਸਮੁੰਦਰ ਜਿਹੜਾ ਹੈ ਉਹਦੀਆਂ ਲਹਿਰਾਂ ਜਿਹੜੇ ਉਛਲ ਰਹੀਆਂ, ਸਮੁੰਦਰ ਆਵਾਜ਼ ਕਰ ਰਿਹਾ, ਕਿੰਨਾ ਅਸ਼ਾਂਤ ਹੋਇਆ ਬੈਠਾ ਸਮੁੰਦਰ ਤਾਂ, ਇਹਦੇ ਚ ਕਿਵੇਂ ਚਲਾ ਜਾਵਾਂ? ਫਕੀਰ ਕਹਿੰਦਾ ਸਾਡੀ ਹਾਲਤ ਵੀ ਕੁਝ ਐਸੀ ਹੈ, ਜਦੋਂ ਤੱਕ ਸਾਡੇ ਅੰਦਰ ਸੋਚ ਦੀਆਂ ਵਿਚਾਰਾਂ ਦੀਆਂ ਹਵਾਵਾਂ ਚਲਦੀਆਂ ਰਹਿਣਗੀਆਂ ਉਨੀ ਦੇਰ ਮਨ ਨਹੀਂ ਟਿਕੇਗਾ, ਇਹ ਸ਼ਾਂਤ ਰਹੇਗਾ, ਇਹਨੇ ਟਿਕਣਾ ਹੀ ਨਹੀਂ। ਜਦੋਂ ਤੱਕ ਸਾਡੇ ਅੰਦਰ ਵਿਚਾਰਾਂ, ਜੇ ਹਵਾ ਚੱਲਦੀ ਹੈ ਸਮੁੰਦਰ ਸ਼ਾਂਤ ਥੋੜਾ ਹੁੰਦਾ, ਅਸ਼ਾਂਤ ਹੋ ਜਾਂਦਾ ਹੈ, ਲਹਿਰਾਂ ਉਛਲਦੀਆਂ ਹੁੰਦੀਆਂ। ਜਦੋਂ ਤੱਕ ਸਾਡੇ ਅੰਦਰ ਵਿਚਾਰ, ਸੋਚ, ਖਿਆਲ ਇਹ ਚੱਲਦੇ ਰਹਿਣਗੇ ਵਾਰ-ਵਾਰ, ਮਨ ਨਹੀਂ ਟਿਕੇਗਾ, ਇਹ ਅਸ਼ਾਂਤ ਰਹੇਗਾ। ਚੇਲਾ ਪੁੱਛਦਾ ਫਿਰ ਇਹਨੂੰ ਟਿਕਾਣ ਦਾ ਤਰੀਕਾ ਦੱਸੋ। ਕਹਿੰਦੇ ਇੱਕ ਸੋਚ ਨਾਲ ਜੋੜ ਦਿਓ ਮਨ ਨੂੰ ਬਸ। ਉਹ ਸੋਚ ਕੀ ਹੈ? ਉਹ ਨਾਮ ਹੈ। ਇੱਕ ਖਿਆਲ ਨਾਲ ਜੋੜ ਦਿਓ ਮਨ ਨੂੰ ਬਸ, ਉਹ ਨਾਮ ਹੈ। ਜਦੋਂ ਨਾਮ ਨਾਲ ਅਸੀਂ ਮਨ ਨੂੰ ਜੋੜ ਦਾਂਗੇ, ਸਾਡਾ ਖਿਆਲ ਮਨ ਨਾਮ ਨਾਲ ਜੁੜ ਜਾਏਗਾ, ਤੇ ਫਿਰ ਹੋਰ ਸੋਚਾਂ ਵਿਚਾਰਾਂ ਜਿਹੜੀਆਂ ਉਹ ਬੰਦ ਹੋ ਜਾਣਗੀਆਂ। ਹੈ ਤਾਂ ਔਖਾ, ਕਿਉਂਕਿ ਜੇ ਅਸੀਂ ਜੁੜਦੇ ਹਾਂ ਤਾਂ ਬਹੁਤ ਕੁਝ ਚੱਲਦਾ ਸਾਡੇ ਅੰਦਰ।
ਪਰ ਪ੍ਰੈਕਟਿਸ, ਅਭਿਆਸ ਨਿਰੰਤਰ ਰੱਖਣਾ ਪੈਣਾ ਹੈ। ਜਦੋਂ ਅਸੀਂ ਇੱਕ ਵਿਚਾਰ ਨਾਲ ਜੁੜ ਜਾਵਾਂਗੇ, ਫਿਰ ਹੋਰ ਵਿਚਾਰਾਂ ਬੰਦ ਹੋ ਜਾਣਗੀਆਂ, ਮਨ ਜਿਹੜਾ ਸ਼ਾਂਤ ਹੋ ਜਾਏਗਾ, ਮਨ ਟਿਕ ਜਾਏਗਾ। ਮਨ ਰੇ ਥਿਰ ਰੋ ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੇ। ਬਾਹਰ ਦਾ ਭਾਵ ਕੀ ਹੈ? ਭਾਵ ਕਿ ਜੇ ਸੰਸਾਰ ਦੇ ਪਦਾਰਥਾਂ ਵੱਲ ਦੌੜੇਗਾ, ਜਗਤ ਦੇ ਪਦਾਰਥਾਂ ਵੱਲ, ਧਨ ਦੌਲਤ ਵੱਲ ਦੌੜੇਗਾ, ਮੋਹ ਮਾਇਆ ਵਾਲੇ ਪਾਸੇ ਦੌੜੇਗਾ, ਕਹਿੰਦੇ ਫਿਰ ਦੁੱਖ ਬਹੁਤ ਪਾਏਗਾ, ਕਿਉਂਕਿ ਤੇਰੇ ਅੰਦਰ ਹੀ ਅੰਮ੍ਰਿਤ ਪਿਆ। ਗੁਰੂ ਸਾਹਿਬ ਜੀ ਕਹਿੰਦੇ ਜਿਸ ਅੰਮ੍ਰਿਤ ਲਈ ਆਇਆ ਉਹ ਤੇਰੇ ਅੰਦਰ ਹੀ ਪਿਆ, ਤੇਰੇ ਅੰਦਰੋਂ ਹੀ ਪ੍ਰਾਪਤ ਹੋ ਜਾਣਾ ਹੈ। ਬਸ ਤੂੰ ਟਿਕ, ਤੂੰ ਥਿਰ ਰਹਿ। ਹੁਣ ਅਗਲੀ ਬੜੀ ਪਿਆਰੀ ਗੱਲ ਹੈ, ਅਵਗੁਣ ਛੋੜ ਗੁਣਾ ਕੋ ਧਾਵੋ, ਕਰ ਅਵਗੁਣ ਪਛਤਾਹੀ ਜੀਓ। ਕਹਿੰਦੇ ਅਵਗੁਣਾਂ ਨੂੰ ਛੱਡ ਗੁਣਾਂ ਨੂੰ ਧਾਰਨ ਕਰ। ਅਵਗੁਣ ਲੈ ਕੇ ਚੱਲੇਗਾ ਤੇ ਪਛਤਾਵਾ ਹੋਵੇਗਾ। ਅਵਗੁਣ ਸਵਾਰਦਾ ਥੋੜਾ ਕਿਸੇ ਦਾ ਕੁਝ, ਜਿਹੜੇ ਅਵਗੁਣ ਨੇ ਉਹ ਕਿਸੇ ਦਾ ਕੁਝ ਨਹੀਂ ਸਵਾਰਦੇ। ਜੇ ਮਨੁੱਖ ਦੇ ਜੀਵਨ 'ਚ ਅਵਗੁਣ ਹੈ, ਸਾਹਿਬ ਕਹਿੰਦੇ ਆਪਣਾ ਵੀ ਜੀਵਨ ਖਰਾਬ ਕਰਦਾ ਤੇ ਔਰਾਂ ਦਾ ਵੀ ਜੀਵਨ ਖਰਾਬ ਕਰਦਾ ਹੈ। ਜੇ ਜੀਵਨ 'ਚ ਅਵਗੁਣ ਭਰੇ ਨੇ, ਉਹ ਆਪਣਾ ਤਾਂ ਜੀਵਨ ਮੈਲਾ ਕਰਦਾ ਹੀ ਹੈ, ਆਪਣੇ ਜੀਵਨ ਨੂੰ, ਆਪਣੇ ਕਿਰਦਾਰ ਨੂੰ ਤਾਂ ਮਾੜਾ ਬਣਾਉਂਦਾ ਹੀ ਹੈ। ਤੇ ਸਾਹਿਬ ਵੀ ਕਹਿੰਦੇ ਉਹਦੇ ਨਾਲ ਜਿਹੜਾ ਜੁੜਦਾ ਉਹਨਾਂ ਨੂੰ ਵੀ ਫਿਰ ਅਵਗੁਣਾਂ ਦੇ ਵਿੱਚ ਸੁੱਟ ਦਿੰਦਾ ਹੈ। ਅਵਗੁਣ ਨੁਕਸਾਨ ਕਰਦੇ ਹੈ। ਸਾਹਿਬ ਕਹਿੰਦੇ ਤੇਰਾ ਆਪਣਾ ਵੀ ਨੁਕਸਾਨ ਕਰਨਗੇ, ਔਰਾਂ ਦਾ ਵੀ ਨੁਕਸਾਨ ਕਰਨਗੇ। ਜੇ ਅਵਗੁਣਾਂ ਨੂੰ ਲੈ ਕੇ ਚੱਲੇਗਾ ਤਾਂ ਇਹ ਨੁਕਸਾਨ ਕਰਦੇ ਨੇ। ਸਾਹਿਬ ਨੇ ਆਖਿਆ ਨਾ, ਪਛਤਾਹੀ ਜੀਓ, ਪਛਤਾਵਾ ਮਿਲਣਾ ਇਹਦੇ ਵਿੱਚ। ਮੈਨੂੰ ਇੱਕ ਸਾਖੀ ਯਾਦ ਆ ਗਈ, ਮੈਂ ਫਿਰ ਸਾਂਝੀ ਕਰ ਦਿੰਨਾ। ਪਿੰਡ 'ਚ ਕੋਈ ਮਨੁੱਖ ਸੀ, ਹੈ ਸੀ ਵਿਹਲਾ, ਉਹ ਉਹ ਪਰੇਸ਼ਾਨ ਬੜਾ ਕਰਦਾ ਸੀ ਪਿੰਡ ਵਾਲਿਆਂ ਨੂੰ। ਲੋਕੀ ਬਹੁਤ ਤੰਗ ਹੁੰਦੇ ਤੋਂ, ਪਰੇਸ਼ਾਨ ਹੁੰਦੇ ਤੋਂ। ਉਹ ਕਿਸ ਕਦੇ ਮੱਝਾਂ ਖੋਲ ਦਿੰਦਾ, ਕਦੇ ਮੱਝਾਂ ਚੋ ਲਿਆਂਦਾ, ਕਿਸੇ ਦੀ ਬੱਕਰੀਆਂ ਖੋਹ ਲੈਂਦਾ, ਕਦੇ ਕੀ ਸਮਾਨ ਚੱਕ ਲਿਆਂਦਾ। ਇਸੇ ਤਰ੍ਹਾਂ ਪਿੰਡ ਦੇ ਬੜੇ ਪਰੇਸ਼ਾਨ ਸਨ ਉਹਦੇ ਤੋਂ। ਸਮਾਂ ਪਿਆ, ਇੱਕ ਦਿਨ ਉਹ ਬਿਮਾਰ ਹੋ ਗਿਆ, ਬਹੁਤਾ ਬਿਮਾਰ ਹੋ ਗਿਆ। ਪਿੰਡ ਦੇ ਕੁਝ ਬਜ਼ੁਰਗ ਜਿਹੜੇ ਉਹਦੇ ਕੋਲ ਪਹੁੰਚੇ ਵੀ ਹੁਣ ਤੂੰ ਬਿਮਾਰ ਬਹੁਤ ਹੋ ਗਿਆ, ਇਲਾਜ ਤੇਰਾ ਹੋ ਨਹੀਂ ਰਿਹਾ, ਕੀਤਾ ਤਾਂ ਤੂੰ ਪਰੇਸ਼ਾਨ ਹੀ ਹੈ ਪਿੰਡ ਵਾਲਿਆਂ ਨੂੰ ਸਾਰੀ ਉਮਰ, ਫਿਰ ਵੀ ਚਲੋ ਅਸੀਂ ਤੇਰੇ ਕੋਲ ਪੁੱਛਦੇ ਹਾਂ, ਤੇਰੀ ਕੋਈ ਦੋ ਕੋਈ ਇੱਛਾਵਾਂ ਹੋਣ, ਆਖਰੀ ਇੱਛਾ ਹੋਵੇ ਤੇ ਦੱਸ ਸਾਨੂੰ। ਕਹਿੰਦਾ ਮੇਰੀ ਦੋ ਇੱਛਾ ਨੇ।
ਪਹਿਲੀ ਮੇਰੀ ਇੱਛਾ ਇਹ ਹੈ ਵੀ ਜਦੋਂ ਮੈਂ ਮਰ ਜਾਵਾਂ ਮੇਰੇ ਮੱਥੇ ਤੇ ਕਿੱਲਾ ਗੱਡ ਦਿਓ। ਸਾਰੀ ਉਮਰ ਤਾਂ ਮੈਂ ਪਰੇਸ਼ਾਨ ਕਰਦਾ ਰਿਹਾ, ਪਾਪ ਕਰਦਾ ਰਿਹਾ, ਆਪਣੀ ਗਲਤੀਆਂ ਨੂੰ ਬਖਸ਼ਾ ਲਵਾਂਗਾ, ਮੇਰੇ ਮੱਥੇ ਤੇ ਕਿੱਲਾ ਗੱਡ ਦਿਆ ਜੀ। ਦੂਜੀ ਮੇਰੀ ਇੱਛਾ ਇਹ ਹੈ ਵੀ ਪਿੰਡ ਦੇ ਪਤਵੰਤੇ ਲੋਕ, ਭਾਵ ਕਿ ਜਿਹੜਾ ਚੌਧਰੀ ਹੈ, ਉਹ ਜ਼ਰੂਰ ਆਵੇ ਮੇਰੇ ਮਰਨ ਤੇ, ਮਰਨ ਲੱਗਿਆ ਤਾਂ ਮੇਰੀ ਕੋਈ ਇੱਜ਼ਤ ਕਰੇ। ਉਹ ਕਹਿੰਦੇ ਠੀਕ ਹੈ। ਸਮਾਂ ਪੈ ਗਿਆ ਜੀ, ਉਹ ਚੜ੍ਹਾਈ ਕਰ ਗਿਆ। ਹੁਣ ਜਦੋਂ ਉਹਨੂੰ ਅੱਗ ਲਾਉਣੀ ਸੀ ਸ਼ਮਸ਼ਾਨ ਭੂਮੀ 'ਚ, ਉਹਦੀ ਇੱਛਾ ਪੂਰੀ ਕੀਤੀ ਗਈ, ਉਹਦੇ ਮੱਥੇ ਦੇ ਉੱਤੇ ਕਿੱਲਾ ਗੱਡਿਆ ਗਿਆ। ਚੌਧਰੀ ਨੂੰ ਬੁਲਾਇਆ ਗਿਆ। ਜਦੋਂ ਚੌਧਰੀ ਨੇ ਦੇਖਿਆ ਵੀ ਇਹਦੇ ਮੱਥੇ ਤੇ ਕਿੱਲਾ ਡਿੱਗਿਆ, ਵੀ ਲੱਗਦਾ ਇਹਨਾਂ ਨੇ ਮਾਰਿਆ, ਉਹਨੇ ਪੁਲਿਸ ਬੁਲਾ ਲਈ। ਪੁਲਿਸ ਜਦੋਂ ਬੁਲਾਈ, ਉਹ ਸਾਰੇ ਪਿੰਡ ਨੂੰ ਅੰਦਰ ਕਰ ਦਿੱਤਾ। ਉਹ ਕਹਿੰਦਾ ਵੀ ਜਾਣ ਲੱਗਿਆ ਵੀ ਸਾਨੂੰ ਪਰੇਸ਼ਾਨ ਕਰ ਗਿਆ ਏ, ਜਾਣ ਲੱਗਿਆ ਵੀ ਕੁਝ ਨਾ ਸਵਾਰ ਕੇ ਗਿਆ, ਜਾਣ ਲੱਗਿਆ ਵੀ ਝੂਠੇ ਕੇਸ ਫਸਾ ਗਿਆ। ਮੈਂ ਬੇਨਤੀ ਕਰ ਰਿਹਾ ਵੀ ਅਵਗੁਣਾਂ ਨੇ ਕੁਝ ਨਹੀਂ ਸਵਾਰਨਾ, ਪਰੇਸ਼ਾਨ ਹੀ ਕਰਨਾ ਉਹਨੇ। ਸਾਹਿਬ ਜੀ ਕਹਿੰਦੇ ਜਦੋਂ ਤੱਕ ਅਵਗੁਣ ਚੱਲਣਗੇ ਤੂੰ ਵੀ ਪਰੇਸ਼ਾਨ ਹੋਵੇਂਗਾ ਤੇ ਹੋਰਾਂ ਨੂੰ ਵੀ ਤੂੰ ਪਰੇਸ਼ਾਨ ਹੀ ਕਰੇਂਗਾ, ਚੰਗੀ ਸਿੱਖਿਆ ਥੋੜਾ ਦੇਗਾ। ਇਸ ਲਈ ਅਵਗੁਣ ਛੋੜ ਗੁਣਾ ਕੋ ਧਾਵੋ, ਕਰ ਅਵਗੁਣ ਪੁੱਛਤਾ ਹੀ ਜੀਉ। ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬੁਢਾਹੀ ਜੀਉ। ਸਰ ਅਪਸਰ ਚੰਗੇ ਤੇ ਮੰਦੇ ਦੀ ਪਹਿਚਾਣ ਨਹੀਂ ਹੋਣੀ, ਵਾਰ-ਵਾਰ ਕੀਚ ਦਾ ਭਾਵ ਹੈ ਕਿਚੜ, ਬੁਢਾਹੀ ਦਾ ਭਾਵ ਡੁੱਬਦਾ ਰਹੇਗਾ। ਕਹਿੰਦੇ ਇਹ ਵਾਰ-ਵਾਰ ਬੁਰਾਈਆਂ ਦੇ ਚਿੱਕੜ, ਵਾਰ-ਵਾਰ ਮੋਹ ਮਾਇਆ ਦੇ ਕਿਚੜ ਚ ਡਿੱਗਦਾ ਰਹੇਗਾ ਬਸ, ਕਿਉਂਕਿ ਪਹਿਚਾਣ ਨਹੀਂ ਹੋਵੇਗੀ ਅਵਗੁਣਾ ਕਰਕੇ, ਚੰਗਾ ਕੀ ਹੈ ਤੇ ਮਾੜਾ ਕੀ ਹੈ, ਮੇਰੇ ਜੀਵਨ ਦੇ ਲਈ ਸੱਚ ਕੀ ਹੈ ਤੇ ਝੂਠ ਕੀ ਹੈ, ਚੰਗਿਆਈ ਕੀ ਹੈ ਤੇ ਬੁਰਿਆਈ ਕੀ ਹੈ, ਇਸ ਗੱਲ ਦੀ ਪਹਿਚਾਣ ਨਹੀਂ, ਕਿਉਂਕਿ ਅਵਗੁਣਾਂ ਨਾਲ ਭਰਿਆ ਹੋਇਆ ਹੈ। ਅੰਤਰ ਲੋਭ ਮੋਹ ਮੋਹ ਝੂਠੇ, ਬਾਹਰ ਨਾਵੋ ਕਾਹੀ ਜੀਉ। ਨਿਰਮਲ ਨਾਮ ਜਪੋ ਸਦ ਗੁਰਮੁਖ, ਅੰਤਰ ਗੀਗਤ ਤਾਹੀ ਜੀਉ। ਪਰ ਹਰ ਲੋਭ ਨਿੰਦਾ ਕੂੜ ਤਿਆਗੋ, ਗੁਰਬਚਨੀ ਫਲ ਪਾਹੀ ਜੀਉ। ਸਾਹਿਬ ਕਹਿੰਦੇ ਅੰਦਰੋਂ ਇਹ ਤਿਆਗ ਸਭ ਕੁਝ, ਫਿਰ ਗੁਰੂ ਕੋਲ ਨਾਮ ਰੂਪੀ ਅੰਮ੍ਰਿਤ ਮਿਲਦਾ ਏ, ਜਿਸ ਅੰਮ੍ਰਿਤ ਦੇ ਲਈ ਤੂੰ ਸੰਸਾਰ ਵਿੱਚ ਆਇਆ ਹੈ, ਜਿਸ ਨਾਮ ਨੂੰ ਜਪਣ ਲਈ ਇਸ ਜਗਤ ਵਿੱਚ ਆਇਆ ਹੈ। ਸਾਹਿਬ ਜੀ ਕਹਿੰਦੇ ਉਹ ਤਾਂ ਮਿਲਣਾ ਹੈ ਜਦੋਂ ਗੁਰੂ ਕੋਲ ਬੈਠੇਗਾ, ਗੁਰੂ ਦੇ ਅਨੁਸਾਰ ਹੀ ਹੋਏਗਾ। ਮੈਂ ਬੇਨਤੀ ਕਰ ਰਿਹਾ ਸੀ ਜੀ ਵੀ ਸੰਸਾਰ ਤੋਂ ਹਰ ਕਿਸੇ ਨੇ ਕੂਚ ਕਰਨਾ ਹੈ, ਪਰ ਅਸੀਂ ਕਰਨ ਕੀ ਆਏ ਹਾਂ?
ਕਿਸ ਲਈ ਆਏ ਹਾਂ, ਇਹ ਗੁਰੂ ਕੋਲ ਬੈਠ ਕੇ ਪੁੱਛੀਏ ਸੀ। ਨਾਂਗੇ ਆਵਨ ਨਾਂਗੇ ਜਾਣ, ਕੋਈ ਨਾ ਰਹਿ ਰਾਜਾ ਰਾਣਾ। ਰਹਾਉ ਦਾ ਬੰਦ ਮੈਂ ਛੱਡਣ ਲੱਗਿਆ। ਆਵਤ ਸੰਗ ਨ ਜਾਤ ਸੰਗਾਤੀ, ਕਹਾਂ ਭਿਓ ਦਰ ਬਾਂਧੇ ਹਾਥੀ। ਚਲੋ ਤਨ ਆਉਂਦਾ ਜ਼ਰੂਰ ਹੈ ਪਰ ਨਾਲ ਜਾਂਦਾ ਨਹੀਂ ਹੈ, ਇੱਥੇ ਮਿੱਟੀ ਕੀਤਾ ਜਾਂਦਾ ਹੈ। ਕਹਾਂ ਭਿਓ ਦਰ ਬਾਂਧੇ ਹਾਥੀ, ਉਦੋਂ ਹਾਥੀ ਘੋੜੇ ਹੁੰਦੇ ਸਨ, ਕੀਮਤੀ ਸਵਾਰੀਆਂ ਹੁੰਦੀਆਂ ਸਨ, ਅੱਜ ਗੱਡੀਆਂ ਕਾਰਾਂ। ਸਾਹਿਬ ਕਹਿੰਦੇ ਕਿੱਥੇ ਗਏ ਜਿਨ੍ਹਾਂ ਨੇ ਆਪਣੇ ਘਰ ਦੇ ਅੱਗੇ ਵੱਡੀਆਂ ਵੱਡੀਆਂ ਗੱਡੀਆਂ ਖੜਾਈਆਂ ਸੀ, ਉਹ ਕਿੱਥੇ ਗਏ? ਜਿਨ੍ਹਾਂ ਦੇ ਘਰ ਦੇ ਵਿੱਚ ਹਾਥੀ ਬੰਨੇ ਹੁੰਦੇ ਸਨ, ਭਾਵ ਕਿ ਕੀਮਤੀਆਂ ਗੱਡੀਆਂ ਖੜੀਆਂ ਹੁੰਦੀਆਂ ਸਨ, ਉਹ ਕਿੱਥੇ ਗਏ? ਛੱਡ ਕੇ ਚਲੇ ਗਏ, ਇੱਥੇ ਹੀ ਰਹਿ ਗਿਆ। ਕਹਾਂ ਭਿਓ ਦਰ ਬਾਂਧੇ ਹਾਥੀ। ਲੰਕਾ ਗੱਡ ਸੋਨੇ ਕਾ ਭਿਆ, ਮੂਰਖ ਰਾਵਣ ਕਿਆ ਲੈ ਗਿਆ। ਭਗਤ ਕਬੀਰ ਜੀ ਕਹਿੰਦੇ ਥੋੜਾ ਜਿਹਾ ਸੋਚ ਕੇ ਤਾਂ ਦੇਖੋ, ਜਿੰਦੀ ਸੋਨੇ ਦੀ ਲੰਕਾ ਸੀ, ਜਿੰਦੇ ਭਾਂਡੇ ਵੀ ਸੋਨੇ ਦੇ ਸਨ, ਬਰਤਨ ਵੀ ਸੋਨੇ ਦੇ, ਸਭ ਕੁਝ ਸੋਨੇ ਦਾ ਸੀ, ਕਹਿੰਦੇ ਉਹ ਕੀ ਲੈ ਕੇ ਗਿਆ ਫਿਰ ਨਾਲ? ਕੁਝ ਨਹੀਂ ਲੈ ਕੇ ਗਿਆ, ਇੱਥੇ ਹੀ ਰਹਿ ਗਿਆ ਜੀ। ਗੁਰੂ ਸਾਹਿਬ ਜੀ ਸਮਝਾ ਰਹੇ ਆ ਸਾਨੂੰ ਵੀ ਜਿੰਨਾ ਪਦਾਰਥਾਂ ਨਾਲ ਤੂੰ ਮਨ ਜੋੜ ਕੇ ਬੈਠਾ ਨਾ, ਇਹ ਨਾਲ ਨਹੀਂ ਜਾਣਾ। ਮਨ ਤਾਂ ਤੇਰਾ ਨਾਮ ਵਾਲੇ ਪਾਸੇ ਜੁੜਨਾ ਚਾਹੀਦਾ ਸੀ, ਮਨ ਤਾਂ ਤੇਰਾ ਬੰਦਗੀ ਵਾਲੇ ਪਾਸੇ, ਚੰਗਿਆਈ ਵਾਲੇ ਪਾਸੇ, ਸੱਚ ਵਾਲੇ ਪਾਸੇ ਜੁੜਨਾ ਚਾਹੀਦਾ ਹੈ। ਪਰ ਜਿੰਨਾ ਪਦਾਰਥਾਂ ਵਿੱਚ ਤੇਰਾ ਮਨ ਜੁੜਿਆ ਹੋਇਆ ਹੈ, ਸਾਹਿਬ ਕਹਿੰਦੇ ਨਾਲ ਥੋੜਾ ਜਾਣਾ ਤੇਰੇ। ਮਨ ਨੂੰ ਸੁਬੋਧਨ। ਮੂਰਖ ਰਾਵਣ ਕਿਆ ਲੈ ਗਿਆ। ਕਹਿ ਕਬੀਰ ਕਿਛ ਗੁਣ ਵਿਚਾਰ, ਚਲੇ ਜੁਆਰੀ ਦੋਇ ਹੱਥ ਚਾਰ। ਜਿਹੜੇ ਜੁਆਰੀ ਸਨ, ਸਾਹਿਬ ਕਹਿੰਦੇ ਦੋਵੇਂ ਹੱਥ ਝਾੜ ਕੇ ਚਲੇ ਗਏ, ਕੁਝ ਨਹੀਂ ਪੱਲੇ ਪਿਆ ਉਹਨਾਂ ਦੇ। ਕਿਛ ਗੁਣ ਵਿਚਾਰ, ਕਹਿੰਦੇ ਚੰਗੇ ਗੁਣਾਂ ਨੂੰ ਵਿਚਾਰ ਥੋੜਾ ਜਿਹਾ, ਚੰਗੇ ਗੁਣਾਂ ਨੂੰ ਆਪਣੇ ਜੀਵਨ 'ਚ ਲੈ ਕੇ ਆ, ਨਹੀਂ ਤਾਂ ਜੁਆਰੀ ਵਾਂਗੂ ਦੋਵੇਂ ਹੱਥ ਝਾੜ ਕੇ ਚਲਾ ਜਾਏਗਾ, ਕੁਝ ਨਹੀਂ ਪੱਲੇ ਪੈਣਾ। ਇਸ ਲਈ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਆਖਿਆ, ਇਸ ਜਗਤ ਵਿੱਚ ਆਏ ਹਾਂ, ਇਸ ਸੰਸਾਰ ਵਿੱਚ ਆਏ ਹਾਂ, ਪਰ ਇੱਥੋਂ ਕੂਚ ਵੀ ਕਰਨਾ ਪੈਣਾ। ਮਨੁੱਖ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਨਾ ਚਾਹੁੰਦਾ। ਜਨਮ ਪ੍ਰਵਾਨ ਕਰਦਾ, ਮੌਤ ਪ੍ਰਵਾਨ ਨਹੀਂ ਕਰਨਾ ਚਾਹੁੰਦਾ। ਪਰ ਸਾਹਿਬ ਜੀ ਕਹਿੰਦੇ ਰੂਲ ਹੈ, ਇਹ ਨਿਯਮ ਹੈ ਕੁਦਰਤ ਦਾ, ਉਸ ਪਰਮਾਤਮਾ ਵੱਲੋਂ ਬਣਾਇਆ। ਜਿਹੜਾ ਵੀ ਜਨਮਿਆ ਉਹਨੇ ਇੱਕ ਦਿਨ ਮਰਨਾ ਵੀ ਹੈ। ਫਿਰ ਸਾਹਿਬ ਨੇ ਆਖਿਆ ਰਾਮ ਗਿਓ ਰਾਵਣ ਗਿਓ, ਇਹ ਵੀ ਤਾਂ ਚਲੇ ਗਏ ਜਿਨ੍ਹਾਂ ਕੋਲ ਬਹੁਤ ਕੁਝ ਸੀ, ਜਿਹੜੇ ਧਨਾਢ ਸਨ, ਜਾਕੋ ਬਹੁ ਪਰਿਵਾਰ, ਜਿਨ੍ਹਾਂ ਦੇ ਬਹੁਤ ਵੱਡੇ ਵੱਡੇ ਪਰਿਵਾਰ ਸਨ।
ਕਹੋ ਨਾਨਕ ਥਿਰ ਕਛ ਨਹੀਂ। ਇੱਥੇ ਥਿਰ ਰਹਿਣ ਵਾਲਾ ਕੁਝ ਨਹੀਂ ਹੈ ਨਾਮ ਤੋਂ ਬਗੈਰ, ਬੰਦਗੀ ਤੋਂ ਬਗੈਰ। ਚਾਹੇ ਲੱਖਾਂ ਕਰੋੜਾਂ ਦੇ ਪਦਾਰਥ ਕਿਉਂ ਨਾ ਹੋਣ, ਲੱਖਾਂ ਕਰੋੜਾਂ ਦੀ ਉਹ ਚੀਜ਼ ਕਿਉਂ ਨਾ ਹੋਵੇ, ਸਾਹਿਬ ਕਹਿੰਦੇ ਇਹ ਵੀ ਥਿਰ ਨਹੀਂ ਰਹਿਣੀ, ਇਹਨੇ ਵੀ ਮਿੱਟੀ ਹੋਣਾ ਹੈ। ਕਿਉਂਕਿ ਆਪਾਂ ਪਿਛਲੇ ਸ਼ਲੋਕ 'ਚ ਵਿਚਾਰ ਚੁੱਕੇ ਵੀ ਜਗ ਰਚਨਾ ਸਭ, ਜਿੰਨੀ ਵੀ ਰਚਨਾ ਤੁਸੀਂ ਦੇਖ ਰਹੇ ਹੋ ਉਹ ਪਰਮਾਤਮਾ ਨੇ ਬਣਾਈ ਹੈ। ਜਿੰਨੀ ਵੀ ਰਚਨਾ ਹੈ ਰਚਿਆ ਉਹਨੇ, ਪਰਮਾਤਮਾ ਨੇ। ਸਭ ਕਹਿੰਦੇ ਝੂਠ ਹੈ, ਖੇਡਾਂ ਹੁੰਦੀਆਂ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਇਹ ਸੱਚ ਗੱਲ ਹੈ ਮਿੱਤਰ। ਸਾਹਿਬ ਕਹਿੰਦੇ ਇਹਨੂੰ ਮਨ ਚ ਵਸਾ, ਜਿਹਨੂੰ ਮਨ ਚ ਵਸਾ ਕੇ ਰੱਖੇਗਾ ਵੀ ਇਹ ਝੂਠ ਹੈ, ਸਭ ਕੁਝ ਬਿਨਸ ਜਾਣਾ ਹੈ, ਮਿੱਟੀ ਹੋ ਜਾਣਾ, ਕੁਝ ਵੀ ਥਿਰ ਨਹੀਂ ਹੈ, ਫਿਰ ਸਾਹਿਬ ਕਹਿੰਦੇ ਉਹਦੇ ਨਾਲ ਜੁੜੇਗਾ ਜੋ ਥਿਰ ਰਹਿਣ ਵਾਲਾ ਹੈ, ਤੇ ਥਿਰ ਰਹਿਣ ਵਾਲਾ ਨਾਮ ਹੈ, ਗੁਰਬਾਣੀ ਹੈ। ਜੋ ਆਦਿ ਸੱਚ ਹੈ, ਜੁਗਾਦਿ ਸੱਚ ਹੈ। ਰਾਮ ਗਿਓ ਰਾਵਣ ਗਿਓ ਜਾ ਕੋ ਬੋ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਸੰਸਾਰ ਸੁਪਨੇ ਦੇ ਨਿਆਈ ਹੈ ਜੀ। ਸੁਪਨੇ 'ਚ ਬਹੁਤ ਕੁਝ ਹੁੰਦਾ ਪਰ ਸਵੇਰੇ ਕੁਝ ਵੀ ਨਹੀਂ। ਸਾਹਿਬ ਕਹਿੰਦੇ ਸੰਸਾਰ 'ਚ ਰਹਿ ਰਹੇ ਹਾਂ, ਸਮਝ ਸੁਪਨਾ ਹੀ ਹੈ ਇੱਕ, ਹੰਢਾ ਇਹਨੂੰ ਆਨੰਦ, ਸੁਪਨੇ 'ਚ ਆਨੰਦ ਮਾਣਦਾ ਮਨੁੱਖ, ਯਾਰ ਜਾ ਕੁਝ ਵੇਖਿਆ ਮੇਰੇ ਕੋਲ ਆਹ ਕੁਝ ਸੀ, ਪਰ ਸਵੇਰੇ ਕੁਝ ਨਹੀਂ ਹੁੰਦਾ। ਹੁਣ ਉਹਨੂੰ ਸੱਚ ਤਾਂ ਨਹੀਂ ਕਰ ਪਾਉਂਦਾ ਨਾ। ਇਸ ਸੰਸਾਰ 'ਚ ਰਹਿ ਕੇ ਸਾਹਿਬ ਜੀ ਕਹਿੰਦੇ ਹਰ ਚੀਜ਼ ਦਾ ਆਨੰਦ ਮਾਣ, ਪਰ ਅੰਤਲੇ ਸਮੇਂ ਨਾਲ ਨਹੀਂ ਜਾਣਾ, ਤੈਨੂੰ ਸੱਚ ਨਹੀਂ ਕਰ ਪਾਏਗਾ। ਇਸ ਲਈ ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਗੁਰੂ ਕੋਲ ਬੈਠ ਕੇ ਅਸੀਂ ਸਮਝੀਏ, ਗੁਰੂ ਕੋਲ ਬੈਠ ਕੇ ਅਸੀਂ ਜਾਣੀਏ ਵੀ ਅਸੀਂ ਕਿਉਂ ਆਏ ਹਾਂ। ਜੇ ਸੰਸਾਰ ਤੋਂ ਕੂਚ ਹੀ ਕਰਨਾ ਹੈ, ਕਿਸ ਲਈ ਪਰਮਾਤਮਾ ਨੇ ਸਾਨੂੰ ਭੇਜਿਆ, ਕਿਸ ਕਾਰਜ ਲਈ ਭੇਜਿਆ, ਫਿਰ ਗੁਰੂ ਦੱਸਦਾ ਹੈ। ਫਿਰ ਉਸ ਉਪਦੇਸ਼ ਨੂੰ ਜਦੋਂ ਅਸੀਂ ਜੀਵਨ 'ਚ ਲੈ ਕੇ ਚੱਲਦੇ ਹਾਂ ਤੇ ਸਾਹਿਬ ਜੀ ਕਹਿੰਦੇ ਫਿਰ ਲੋਕ ਵੀ ਸੁਹੇਲਾ ਤੇ ਪਰਲੋਕ ਵੀ ਸੁਹੇਲਾ ਹੋ ਜਾਂਦਾ ਹੈ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ, ਜਿਹੜੀ ਸਮੂਹ ਸਾਧ ਸੰਗਤ ਦੇ ਚਰਨਾਂ 'ਚ ਮੈਂ ਬੇਨਤੀ ਕਰਨੀ।